ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤਾਂ ਗੱਗੀ ਪਹਾੜਪੁਰੀਆ ਤੇ ਤੁਸੀਂ ਦੇਖ ਰਹੇ ਹੋ ਗੱਗੀ Paharpuria vlog। ਅੱਜ ਚੱਲੇ ਹਾਂ ਜੀ ਆਪਾਂ ਨਾਭੇ। ਨਾਭੇ ਕਰਾਉਣ ਚੱਲੇ ਹਾਂ ਬੁਲਟ ਦੀ ਬਫਿੰਗ, ਜੋ ਕਿ ਇੰਜਣ ਬਹੁਤ ਹੀ ਖਰਾਬ ਹੋਇਆ ਹੋਇਆ ਸੀ ਇਹਦਾ। ਬਫਿੰਗ ਕਰਾਉਣ ਚੱਲੇ ਹਾਂ ਆਪਾਂ ਸੱਤੂ ਵਾਸ਼ਿੰਗ। ਬਹੁਤ ਵਧੀਆ ਕੰਮ ਕਰਦਾ ਵੀਰ ਸੱਤੂ ਵਾਸ਼। ਇਹ ਮੋਟਰਸਾਈਕਲ ਵਾਸ਼ ਵੀ ਕਰਦਾ ਤੇ ਬਫਿੰਗ ਵੀ ਕਰਦਾ, ਯਾਨੀ ਕਿ ਬਹੁਤ ਵਧੀਆ ਕੰਮ ਕਰਦਾ ਬਾਈ। ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ, ਉਹਦੇ ਕੋਲ ਪਹੁੰਚ ਚੁੱਕੇ ਹਾਂ ਜੀ। ਲੱਗ ਗਿਆ ਕੰਮ ਕਰਨ ਬਾਈ, ਬਹੁਤ ਵਧੀਆ ਕੰਮ ਕਰਦਾ। ਤੁਸੀਂ ਦੇਖੋ ਕਿੰਨੇ ਬਾਈਕ ਇਸ ਕੋਲ ਹਰ ਵਕਤ ਖੜ੍ਹੀ ਰਹਿੰਦੇ ਨੇ, ਯਾਨੀ ਇਹਦਾ ਟਾਈਮ ਲੈਣਾ ਪੈਂਦਾ ਵੀ ਕਿਹੜੇ ਟਾਈਮ ਤੇਰੇ ਕੋਲ ਆਈਏ। ਟਾਈਮ 'ਤੇ ਕੰਮ ਕਰਦਾ ਬਾਈ। ਇਹ ਨਹੀਂ ਹੈਗਾ ਵੀ ਉਹ ਫੜ ਲਿਆ ਜਿਹੜਾ ਪੂਰੇ ਖੜ੍ਹਾ ਉਹ ਛੱਡਤਾ ਜਾਂ ਦੂਜਾ ਫੜ ਲਿਆ, ਨਹੀਂ, ਇਹ ਕੰਮ ਨਹੀਂ ਹੈਗਾ। ਕੰਮ ਸਾਫ ਸੁਥਰਾ ਕੰਮ ਕਰਦਾ ਬਾਈ, ਬਹੁਤ ਸੋਹਣਾ ਕੰਮ ਕਰਦਾ, ਤੁਸੀਂ ਦੇਖ ਹੀ ਰਹੇ ਹੋ। ਤੁਹਾਨੂੰ ਲਵੇ ਜਾ ਕੇ ਦਿਖਾਉਂਦਾ ਮੈਂ, ਚੈੱਕ ਕਰਾਉਣਾ। ਦੇਖੋ ਇੰਜਣ ਕਿਵੇਂ ਚਮਕਣ ਲਾਤਾ, ਮੂੰਹ ਦਿਖਣ ਲਾਤਾ ਇੰਜਣ ਦੇ ਵਿੱਚ ਦੀ ਇਹਨਾਂ ਨੇ। ਬਹੁਤ ਸੋਹਣਾ ਕੰਮ ਕਰਦਾ ਬਾਈ, ਬਹੁਤ ਇੱਕ ਵਾਰ ਸੀ ਜਾਂਦਾ ਬਰੀਕੀ 'ਚ। ਚੈੱਕ ਕਰੋ ਤੁਸੀਂ, ਦੇਖੋ ਕਿੰਨੇ ਬੁਲਟ ਖੜ੍ਹੇ ਨੇ ਹੋਰ। ਇੱਧਰਲੀ ਸਾਈਡ ਦੇਖੋ ਤੁਸੀਂ ਤੇ ਦੂਜੀ ਸਾਈਡ ਤੋਂ ਦਿਖਾਈ ਦਿੱਤੀ ਮੈਂ। ਆਹ ਦੇਖੋ ਕਿੰਨੇ ਬੁਲਟ ਖੜ੍ਹੇ ਨੇ ਇਹਦੇ ਕੋਲੇ। ਨਾਲ ਨਾਲ ਵਾਸ਼ਿੰਗ ਵੀ ਕਰਦਾ ਤੇ ਬਫਿੰਗ ਵੀ ਕਰਦਾ, ਰਮਿੰਗ ਵੀ ਕਰਦਾ, ਯਾਨੀ ਸਾਰਾ ਕੰਮ ਕਰਦਾ ਬਾਈ। ਬਾਕੀ ਤੁਸੀਂ ਦੇਖ ਹੀ ਰਹੇ ਹੋ ਵੀ ਕਿੱਦਾਂ ਦਾ ਕੰਮ ਹੋ ਰਿਹਾ ਤੇ ਲਾਸਟ 'ਚ ਦਿਖਾਵਾਂਗੇ ਤੁਹਾਨੂੰ ਵੀ ਕਿੱਦਾਂ ਦਾ ਕੰਮ ਹੋਇਆ ਬੁਲਟ ਦਾ। ਦੇਖੋ ਕਿਵੇਂ ਰਗੜਾਈ ਸ਼ੁਰੂ ਚੱਲ ਰਹੀ ਹੈ। ਦੇਖੋ ਮੂੰਹ ਦਿਖ ਰਿਹਾ ਨਾ ਵਿੱਚ ਦੀ, ਮੂੰਹ ਦਿਖਣ ਲੱਗਦਾ ਬਾਈ ਨੇ। ਬਹੁਤ ਬਰੀਕੀ 'ਚ ਜਾਂਦਾ। ਪਾਲਸ ਇਹਦੇ ਉੱਪਰ ਮਾਰੀ ਹੋਈ ਆ। ਉਦੋਂ ਬਾਅਦ ਵੱਜੂਗਾ ਕੱਪੜਾ ਇਹਦੇ 'ਤੇ, ਫੇਰ ਦਿਖਾਉਂਦੇ ਹਾਂ ਤੁਹਾਨੂੰ ਇਹਦੀ ਚਮਕ। ਇਹ ਤਾਂ ਇੱਕ ਪਾਸੇ ਲੱਗਿਆ ਹੋਇਆ। ਬਾਕੀ ਤੁਸੀਂ ਕਰੋ ਚੈੱਕ, ਕਿੱਦਾਂ ਲੱਗਿਆ ਕੰਮ ਕਾਰ ਜ਼ਰੂਰ ਦੱਸਿਓ ਕਮੈਂਟਾਂ 'ਚ। ਆਹ ਦੇਖੋ ਇਹ ਦੂਜੀ ਸਾਈਡ ਆ ਗਈ ਇਹਦੀ, ਦੇਖੋ ਤੁਸੀਂ ਚਮਕਦਾ, ਮੂੰਹ ਦੇਖਣ ਲੱਗਾ ਵਿੱਚ ਦੀ। ਕਰੋ ਚੈੱਕ, ਕਿਵੇਂ ਲੱਗਿਆ ਤੁਹਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਬਾਈ ਦਾ ਕੰਮ ਕਿਵੇਂ ਲੱਗਿਆ। ਤੇ ਲੇਬਰ ਵੀ ਜਾਇਜ਼ ਲੈਂਦਾ ਬਾਈ, ਬਾਹਲੀ ਲੇਬਰ ਨਹੀਂ ਲੈਂਦਾ ਹੈਗਾ।
ਤਕਰੀਬਨ 6-7 ਘੰਟੇ ਮੰਨ ਕੇ ਚਲੋ, 6-7 ਘੰਟੇ ਲੱਗ ਜਾਂਦੇ ਨੇ ਕੰਮ ਨੂੰ, ਬਰੀਕੀ 'ਚ ਕੰਮ ਆ ਜ਼ਿਆਦਾ ਬੁਲਟ ਦਾ। ਬੁਲਟ ਨਹੀਂ ਇਕੱਲਾ, ਹੋਰ ਮੋਟਰਸਾਈਕਲ ਵੀ ਕਰਦਾ, ਜਿਵੇਂ ਆਪਣੇ ਰਬਿੰਗ ਰੂਬਿੰਗ ਕਰਾਉਣੇ ਤੁਸੀਂ ਨੇ, ਹੋਰ ਜਿਹੜਾ ਮਰਜ਼ੀ ਮੋਟਰਸਾਈਕਲ ਸਾਰੀ ਕਰ ਦਿੰਦਾ ਬਾਈ, ਵਧੀਆ ਕੰਮ ਕਰਦਾ। ਦੇਖੋ, ਕਰੋ ਚੈੱਕ, ਖੜਾ ਝੋਟਾ ਹੁਣ ਦੇਖੋ, ਬਣਾਤੀ ਗੱਲ, ਚਮਕ ਰਿਹਾ ਨਾ, ਦੇਖੋ ਕਿਵੇਂ ਚਮਕਦਾ, ਦੇਖੋ ਦਿਖ ਰਿਹਾ ਵਿੱਚ ਦੀ ਫੋਨ। ਯਾਨੀ ਕਿ ਕੁੱਲ ਮਿਲਾ ਕੇ ਕੰਮ ਵਧੀਆ ਕਰਦਾ ਬਾਈ, ਬਹੁਤ ਸੋਹਣਾ ਕੰਮ ਕਰਦਾ, ਸਾਫ ਸੁਥਰਾ ਜਿਹਾ ਕੰਮ ਆ, ਕੋਈ ਇੱਦਾਂ ਨਹੀਂ ਹੈਗਾ ਵੀ ਉਹ ਕੋਈ ਹੋਰ ਕੰਮ ਦਖਲਅੰਦਾਜ਼ੀ ਵਿੱਚ, ਯਾਨੀ ਸਾਫ ਸੁਥਰਾ ਕੰਮ ਆ। ਕਰੋ ਚੈੱਕ ਤੁਸੀਂ, ਕਿੱਦਾਂ ਲੱਗਿਆ ਤੁਹਾਨੂੰ ਕਮੈਂਟਾਂ ਜ਼ਰੂਰ ਦੱਸਿਓ। ਨਾਭੇ ਦੇ ਵਿੱਚ ਹੀਰਾ ਮਹਿਲ, ਹੀਰਾ ਮਹਿਲ ਦੇ ਵਿੱਚ ਘਰ ਆ ਬਾਈ ਦਾ, ਉੱਥੇ ਹੀ ਕਰਦਾ ਵਾਸ਼ਿੰਗ ਇਹ। ਚੱਲੀਏ ਹੁਣ, ਕਰਾ ਲਿਆ ਆਪਾਂ ਨੇ, ਹੁਣ ਚੱਲੇ ਆਪਾਂ ਘਰ ਨੂੰ। ਦੇਖੋ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜਿਨ੍ਹਾਂ ਨੇ ਚੈਨਲ ਫੋਲੋ ਨਹੀਂ ਕਰਿਆ ਉਹ ਵੀ ਫੋਲੋ ਕਰ ਲਿਓ ਵੀਰ ਬਣ ਕੇ। ਤੁਹਾਨੂੰ ਇੱਦਾਂ ਦੀਆਂ ਵੀਡੀਓ ਬੁਲਟ ਦੀਆਂ ਜਾਂ ਗੱਡੀ ਦੀਆਂ ਇਸੇ ਚੈਨਲ 'ਤੇ ਆਉਣਗੀਆਂ, ਮਿਲਣਗੀਆਂ ਤੁਹਾਨੂੰ। ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਵੀ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗੀ ਅਤੇ ਕਿੱਦਾਂ ਦਾ ਕੰਮ ਲੱਗਿਆ ਵੀਰ ਦਾ। ਨਾਭੇ ਦੇ ਵਿੱਚ ਆ, ਪਟਿਆਲਾ ਗੇਟ, ਹੀਰਾ ਮਹਿਲ ਦੇ ਵਿੱਚ ਘਰ ਆ, ਘਰ ਦੇ ਵਿੱਚ ਹੀ ਕੰਮ ਕਰਦਾ ਇਹ ਸੱਤੂ ਵਾਸ਼ਿੰਗ। ਸੱਤੂ ਨਾਂ ਮੁੰਡੇ ਦਾ, ਵਾਸ਼ ਵੀ ਕਰਦਾ ਅਤੇ ਰਬਿੰਗ ਕਰਦਾ, ਬਫਿੰਗ ਕਰਦਾ। Thank you, ਧੰਨਵਾਦ ਸਾਰਿਆਂ ਦਾ, ਬਾਏ ਬਾਏ, ਟਾਟਾ।